ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਗੱਲ ਕਰਦੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਦੇ ਸਾਥੀ, ਜਿਨ੍ਹਾਂ ਨੂੰ 2 ਸਾਲ ਦੀ NSA ਕੱਟਣ ਤੋਂ ਬਾਅਦ ਬਠਿੰਡਾ ਦੀ ਸੈਂਟਰਲ ਜੇਲ੍ਹ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਲਿਆਂਦਾ ਗਿਆ ਸੀ। ਹੁਣ ਉਹ ਬਠਿੰਡਾ ਦੀ ਜੇਲ੍ਹ ਦੇ ਵਿੱਚ ਨੇ, ਜਿਨ੍ਹਾਂ ਦੇ ਵਿੱਚ ਭਗਵੰਤ ਸਿੰਘ ਬਾਜੇਕੇ ਪ੍ਰਧਾਨ ਮੰਤਰੀ, ਅੰਮ੍ਰਿਤਪਾਲ ਦੇ ਚਾਚਾ ਹਰਜੀਤ ਸਿੰਘ ਜੀ ਤੇ ਨਾਲ ਦੋ ਸਿੰਘ ਹੋਰ ਨੇ। ਉਹ ਉੱਥੇ ਜਿਹੜੇ ਚਾਰੇ ਸਿੰਘ ਬਠਿੰਡਾ ਦੀ ਜੇਲ੍ਹ ਦੇ ਵਿੱਚ ਸਰਕਾਰ ਦੇ ਵੱਲੋਂ ਰੱਖੇ ਗਏ ਐ, ਉਹਨਾਂ ਦੇ ਵੱਲੋਂ ਇੱਕ ਵੀਡੀਓ ਬਣਾ ਕੇ ਪਾਈ ਗਈ ਹੈ ਸੋਸ਼ਲ ਮੀਡੀਆ ਤੇ, ਜਿਹੜੀ ਵਾਇਰਲ ਹੋ ਰਹੀ ਹੈ। ਉਹ ਲਗਭਗ ਵੀਡੀਓ ਦੇ ਵਿੱਚ ਜਿਹੜੀ ਆਵਾਜ਼ ਹੈ, ਉਹਦੀ ਪਛਾਣ ਆ ਰਹੀ ਹੈ ਕਿ ਉਹੀ ਸਿੰਘਾਂ ਦੀ ਉਹ ਆਵਾਜ਼ ਹੈ ਤੇ ਬਠਿੰਡਾ ਦੀ ਜੇਲ੍ਹ ਦੇ ਵਿੱਚੋਂ ਉਹਨਾਂ ਨੇ ਉਹ ਵੀਡੀਓ ਤੰਗ ਪਰੇਸ਼ਾਨ ਕਰਨ ਤੋਂ ਬਾਅਦ ਬਣਾਈ ਹੈ। ਉਹਨਾਂ ਨੇ ਸਭ ਤੋਂ ਜਿਹੜੀ ਮੁੱਖ ਗੱਲ ਆਖੀ ਹੈ, ਉਹਨਾਂ ਨੇ ਇਹ ਆਖਿਆ ਕਿ ਸਰਕਾਰ ਦੇ ਵੱਲੋਂ ਉਹਨਾਂ ਦੇ ਉੱਤੇ ਇੰਨਾ ਜ਼ਬਰ ਜ਼ੁਲਮ ਪਤਾ ਨਹੀਂ ਕਿਉਂ ਕੀਤਾ ਜਾ ਰਿਹਾ ਹੈ। ਇੰਨੇ ਵੱਡੇ ਗੁਨਾਹ ਉਹਨਾਂ ਨੇ ਨਹੀਂ ਕੀਤੇ ਜਿੰਨੇ ਦੀ ਉਹਨਾਂ ਨੂੰ ਸਜ਼ਾ ਦਿੱਤੀ ਜਾ ਰਹੀ ਹੈ। ਪਰ ਸਜ਼ਾ ਵੀ ਉਹ ਕਹਿੰਦੇ ਅਸੀਂ ਕੱਟ ਰਹੇ ਹਾਂ, ਪਰਮੇਸ਼ਰ ਦਾ ਭਾਣਾ ਮੰਨ ਕੇ ਕੱਟ ਰਹੇ ਹਾਂ, ਕੋਈ ਪੰਥ ਦੇ ਨਾਲ ਗਿਲਾ ਸ਼ਿਕਵਾ ਨਹੀਂ, ਜੋ ਕੁਝ ਕੀਤਾ ਹੈ ਉਹਨੂੰ ਹੰਢਾ ਰਹੇ ਹਾਂ, ਚੜ੍ਹਦੀ ਕਲਾ ਦੇ ਵਿੱਚ ਆ, ਕੋਈ ਪੰਥ ਨੂੰ ਸ਼ਿਕਾਇਤ ਨਹੀਂ। ਪਰ ਜਿਹੜੀ ਸ਼ਿਕਾਇਤ ਹੈ ਉਹ ਹੈ ਸਾਡੇ ਨਾਲ ਧੱਕਾ ਕਰਨ ਦੀ। ਉਹ ਕੀ ਹੈ ਕਿ ਬਠਿੰਡਾ ਦੀ ਜੇਲ੍ਹ ਦੇ ਵਿੱਚ ਸਾਰੇ ਧਰਮਾਂ ਦਾ ਸਤਿਕਾਰ ਕੀਤਾ ਜਾਂਦਾ ਹੈ। ਉੱਥੇ ਮੁਸਲਮਾਨਾਂ ਵੀਰਾਂ ਦੇ ਵਾਸਤੇ ਮਸੀਤ ਬਣੀ ਹੈ, ਹਿੰਦੂਆਂ ਵਾਸਤੇ ਮੰਦਿਰ ਬਣਿਆ ਹੈ ਤੇ ਗੁਰਸਿੱਖਾਂ ਦੇ ਵਾਸਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ। ਬਹੁਤ ਵਧੀਆ ਗੁਰਦੁਆਰਾ ਸਾਹਿਬ ਬਣਿਆ ਬਠਿੰਡਾ ਦੀ ਜੇਲ੍ਹ ਦੇ ਵਿੱਚ, ਬਹੁਤ ਸੋਹਣੀ ਲਾਇਬ੍ਰੇਰੀ ਬਣੀ ਹੈ ਤੇ ਬੜਾ ਉੱਥੇ ਮਨ ਖੁਸ਼ ਹੁੰਦਾ ਹੈ। ਜਦੋਂ ਕੋਈ ਕੈਦ ਦੇ ਵਿੱਚ ਹੁੰਦਾ ਹੈ, ਉਹ ਗੁਰੂ ਘਰ ਦੇ ਵਿੱਚ ਜਾ ਕੇ ਕੁਝ ਚਿਰ ਸ਼ਾਂਤੀ, ਸਕੂਨ ਉੱਥੇ ਉਹਨੂੰ ਆਉਂਦਾ ਹੈ, ਕਿਉਂਕਿ ਮਨ ਦੇ ਉੱਤੇ ਬੜੀ ਟੈਨਸ਼ਨ ਹੁੰਦੀ ਹੈ ਜਦੋਂ ਬੰਦਾ ਜੇਲ੍ਹ 'ਚ ਹੁੰਦਾ ਹੈ। ਉਹ ਗੁਰੂ ਘਰ ਦੇ ਵਿੱਚ ਜਾ ਕੇ ਆਪਣੇ ਗੁਰੂ ਦੇ ਅੱਗੇ ਅਰਦਾਸ ਕਰਦਾ, ਬੇਨਤੀ ਕਰਦਾ ਕਿ ਪਾਤਸ਼ਾਹ, ਜੇ ਕੋਈ ਭੁੱਲ ਚੁੱਕ ਹੋਈ ਹੈ ਮੇਰੀ, ਉਹ ਵੀ ਬਖਸ਼ੋ ਤੇ ਸੀਸ ਤੇ ਮਿਹਰ ਭਰਿਆ ਹੱਥ ਰੱਖੋ ਤੇ ਮੈਨੂੰ ਜਲਦੀ ਆਪਣੇ ਪਰਿਵਾਰ ਦੇ ਵਿੱਚ ਭੇਜੋ। ਪਰ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਹੈ, ਉਹਨਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਵਿੱਚ ਜਾਣ ਹੀ ਨਹੀਂ ਦਿੱਤਾ ਜਾ ਰਿਹਾ। ਕਹਿੰਦੇ ਨਾ ਸੁਬ੍ਹਾ ਨਾ ਸ਼ਾਮ, ਉਹਨਾਂ ਵਾਸਤੇ ਗੁਰਦੁਆਰੇ ਜਾਣਾ ਬੰਦ ਹੈ, ਜਿਹੜੇ ਬਾਕੀ ਬੰਦੇ ਆ ਉਹ ਜਾ ਸਕਦੇ ਹੈ। ਇਹ ਤੇ ਸੰਗਤ ਜੀ ਬਹੁਤ ਵੱਡਾ ਜ਼ੁਲਮ ਹੈ ਕਿ ਬੰਦਿਆਂ ਦੇ ਉੱਤੇ ਜੋ ਮਰਜ਼ੀ ਕੇਸ ਹੋਵੇ, ਪਰ ਜਿਹੜੇ ਟਾਈਮ ਦੇ ਉੱਤੇ ਉਹਨਾਂ ਦੀ ਉੱਥੇ ਉਹਨਾਂ ਨੂੰ ਛੱਡਿਆ ਜਾਂਦਾ, ਬੈਰਕਾਂ ਦੇ ਵਿੱਚੋਂ ਸੁਬਾਹ ਸ਼ਾਮ ਗਿਣਤੀ ਹੁੰਦੀ ਹੈ, ਉਦੋਂ ਤੇ ਉਹ ਸਾਰੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੇ ਆ, ਮੱਥਾ ਟੇਕਦੇ ਆ, ਉੱਥੇ ਨਤਮਸਤਕ ਹੁੰਦੇ ਆ। ਜੇਕਰ ਉਹ ਉਹਨਾਂ ਨੂੰ ਉਦੋਂ ਵੀ ਨਹੀਂ ਜਾਣ ਦਿੱਤਾ ਜਾ ਰਿਹਾ, ਇਹਦਾ ਮਤਲਬ ਤੇ ਫਿਰ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਹੋਇਆ ਹੈ, ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਰਿਹਾ ਹੈ। ਚਾਹੇ ਬੰਦਾ ਜੇਲ੍ਹ ਦੇ ਵਿੱਚ ਹੁੰਦਾ ਹੈ, ਪਰ ਫਿਰ ਵੀ ਉਹਦੇ ਮਨੁੱਖੀ ਅਧਿਕਾਰ ਹੁੰਦੇ ਹੈ। ਜੇਲ੍ਹ ਦੇ ਵਿੱਚ ਵੀ ਆਪਣੇ ਮਨੁੱਖੀ ਅਧਿਕਾਰਾਂ ਦੀ ਉਹ ਰੱਖਿਆ ਕਰ ਸਕਦਾ ਹੈ। ਪਰ ਉਹਨਾਂ ਦੇ ਮਨੁੱਖੀ ਅਧਿਕਾਰ ਕਿਉਂ ਖੋਹੇ ਗਏ, ਇਹਦੇ ਵਾਸਤੇ ਸਰਕਾਰ ਦੱਸ ਸਕਦੀ ਹੈ ਜਾਂ ਬਠਿੰਡੇ ਜ਼ਿਲ੍ਹੇ ਦਾ ਪ੍ਰਸ਼ਾਸਨ ਦੱਸ ਸਕਦਾ ਹੈ, ਜੇਲ੍ਹ ਸੁਪਰਡੈਂਟ ਦੱਸ ਸਕਦਾ ਹੈ ਕਿ ਉਹਦੇ ਉੱਤੇ ਕਿਹੜੇ ਬੰਦੇ ਨੇ ਇੰਨਾ ਜ਼ਿਆਦਾ ਪ੍ਰੈਸ਼ਰ ਪਾਇਆ ਹੈ। ਕੀ ਉਹਦੇ ਉੱਤੇ ਪੰਜਾਬ ਸਰਕਾਰ ਵੱਲੋਂ ਪ੍ਰੈਸ਼ਰ ਪਾਇਆ ਜਾ ਰਿਹਾ ਹੈ ਜਾਂ ਪੰਜਾਬ ਸਰਕਾਰ ਨੂੰ ਪਤਾ ਹੀ ਨਹੀਂ, ਮੁੱਖ ਮੰਤਰੀ ਸਾਹਿਬ ਦੀ ਗੱਲ ਨੌਲੇਜ ਦੇ ਵਿੱਚ ਹੈ ਹੀ ਨਹੀਂ, ਉਹਨਾਂ ਨੂੰ ਹੋਰ ਅਧਿਕਾਰੀ ਜਾਣਬੁੱਝ ਕੇ ਕੋਈ ਤੰਗ ਪਰੇਸ਼ਾਨ ਕਰ ਰਹੇ ਹੈ, ਜਾਂ ਕੋਈ ਹਿੰਦੂ ਮਤ ਦੇ ਅਧਿਕਾਰੀ ਹੈ ਬਠਿੰਡਾ ਜੇਲ੍ਹ ਦੇ ਵਿੱਚ ਜਿਹੜੇ ਗੁਰਸਿੱਖਾਂ ਨੂੰ ਜਾਣ ਬੁੱਝ ਕੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਤੇ ਤਸੀਹੇ ਦੇ ਰਹੇ ਹੈ। ਤੇ ਦੋਸਤੋ, ਗੱਲ ਇੱਥੋਂ ਤੱਕ ਆਈ ਹੈ ਕਿ ਉਹਨਾਂ ਨੇ ਬੋਲਿਆ ਕਿ ਅਸੀਂ ਭੁੱਖ ਹੜਤਾਲ ਸ਼ੁਰੂ ਕਰ ਦਿੱਤੀ ਹੈ। ਦੇਖੋ, ਪਹਿਲਾਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਉਹਨਾਂ ਦੇ ਉੱਤੇ ਇੱਕ ਨਜਾਇਜ਼ ਕੇਸ ਪਾਇਆ ਗਿਆ ਸੀ ਕਿ ਉਹਨਾਂ ਦੇ ਕੋਲੋਂ ਸਮਾਨ ਫੜਿਆ ਗਿਆ, ਉਹਨਾਂ ਦੇ ਕੋਲੋਂ ਕੈਮਰੇ ਫੜੇ ਗਏ, ਮੋਬਾਈਲ ਫੜੇ ਗਏ। ਇਸੇ ਤਰ੍ਹਾਂ ਦੇ ਜਿਹੜੇ ਕੇਸ ਹੈ ਹੁਣ ਬਠਿੰਡਾ ਜੇਲ੍ਹ ਵਿੱਚ ਪਾਏ ਜਾਣਗੇ, ਕਿਉਂਕਿ ਉਹਨਾਂ ਦੀ ਵੀਡੀਓ ਵਾਇਰਲ ਹੋ ਗਈ। ਹੁਣ ਉਹਨਾਂ ਦੇ ਉੱਤੇ ਦੋਸ਼ ਲਾਉਣਗੇ ਕਿ ਤੁਹਾਡੇ ਕੋਲੇ ਮੋਬਾਈਲ ਕਿੱਥੋਂ ਆਇਆ, ਤੁਸੀਂ ਵੀਡੀਓ ਕਿਉਂ ਬਣਾਈ। ਹੁਣ ਉਹਨਾਂ ਦੇ ਜ਼ੁਲਮ ਦੇ ਵਿੱਚ ਵਾਧੇ ਹੋਣਗੇ। ਪਰ ਇਹ ਬਹੁਤ ਧੱਕਾ ਹੈ। ਪਹਿਲਾਂ ਵੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਦੋਂ ਸਿੰਘਾਂ ਨੇ ਭੁੱਖ ਹੜਤਾਲ ਕੀਤੀ ਸੀ, ਉਦੋਂ ਵੀ ਉਹਨਾਂ ਦੇ ਮਨੁੱਖੀ ਅਧਿਕਾਰ ਛੀਨ ਲਏ ਸੀ, ਸਰਕਾਰ ਵੱਲੋਂ ਖੋਹ ਲਏ ਸੀ। ਉਹਨਾਂ ਨੇ ਭੁੱਖ ਹੜਤਾਲ ਕਰਕੇ ਫਿਰ ਕਿਤੇ ਜਾ ਕੇ ਆਪਣੀਆਂ ਕੁਝ ਨਾ ਕੁਝ ਮੰਗਾਂ ਮਨਵਾਈਆਂ ਸੀ। ਤੇ ਹੁਣ ਫਿਰ ਉਹਨਾਂ ਨੇ ਬਠਿੰਡਾ ਜੇਲ੍ਹ ਦੇ ਵਿੱਚ ਜਦੋਂ ਮਜਬੂਰੀ ਬਣ ਗਈ, ਕੋਈ ਜ਼ੋਰ ਨਹੀਂ ਚੱਲਦਾ, ਤੇ ਉਹਨਾਂ ਨੇ ਭੁੱਖ ਹੜਤਾਲ ਤੇ ਜਾਣ ਦਾ ਫੈਸਲਾ ਕਰ ਲਿਆ। ਸਿੱਖਾਂ ਦੇ ਵਿੱਚ ਭਾਵੇਂ ਭੁੱਖ ਹੜਤਾਲ ਕਿਹਾ ਜਾਂਦਾ ਹੈ ਕਿ ਨਹੀਂ ਕਰਨੀ ਚਾਹੀਦੀ। ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੇ ਭੁੱਖ ਹੜਤਾਲ ਕੀਤੀ ਤੇ ਲੋਕਾਂ ਨੇ ਆਖਿਆ ਕਿ ਭੁੱਖ ਹੜਤਾਲ ਨਹੀਂ ਕਰਨੀ ਚਾਹੀਦੀ ਸੀ, ਪਰ ਜੇਲ੍ਹ ਦੇ ਵਿੱਚ ਭੁੱਖ ਹੜਤਾਲ ਪਹਿਲਾਂ ਵੀ ਸਿੰਘ ਕਰਦੇ ਆਏ ਹੈ। ਭਾਵੇਂ ਭਗਤ ਸਿੰਘ ਦਾ ਜੀਵਨ ਪੜ੍ਹੀਏ, ਉਹਨੇ ਵੀ ਭੁੱਖ ਹੜਤਾਲ ਕੀਤੀ ਸੀ, ਤੇ ਫਿਰ ਭਾਵੇਂ ਭਾਈ ਰਣਧੀਰ ਸਿੰਘ ਲੁਧਿਆਣੇ ਵਾਲੇ ਅਖੰਡ ਕੀਰਤਨੀ, ਉਹ ਵੀ ਬੜੇ ਬਹਾਦਰ ਸੀ, ਉਹਨਾਂ ਨੇ ਵੀ ਭੁੱਖ ਹੜਤਾਲ ਕੀਤੀ, ਤੇ ਬਾਬਾ ਸੋਹਣ ਸਿੰਘ ਭਕਨਾ ਗਦਰ ਲਹਿਰ ਦੇ ਜਿਹੜੇ ਬਾਨੀ ਸੀ, ਉਹਨਾਂ ਨੇ ਵੀ ਜੇਲ੍ਹ ਦੇ ਵਿੱਚ ਕਈ ਵਾਰ ਭੁੱਖ ਹੜਤਾਲ ਕਰਕੇ ਆਪਣੀਆਂ ਮੰਗਾਂ ਮਨਵਾਈਆਂ ਸੀ। ਇੱਥੋਂ ਤੱਕ ਕਿ ਕਰਤਾਰ ਸਿੰਘ ਸਰਾਭਾ ਨੇ ਵੀ 7 ਦਿਨ ਦੀ ਭੁੱਖ ਹੜਤਾਲ ਰੱਖੀ ਸੀ।
ਤੇ ਜਦੋਂ ਉਹਨਾਂ ਦੇ ਨਾਲ ਇਸੇ ਤਰ੍ਹਾਂ ਦੇ ਉਹਨਾਂ ਦੇ ਵੀ ਮਨੁੱਖੀ ਅਧਿਕਾਰ ਖਤਮ ਕਰ ਦਿੱਤੇ ਸੀ। ਸੋ ਦੋਸਤੋ, ਜੇਲ੍ਹ ਦੇ ਵਿੱਚ ਜਿਹੜੀ ਭੁੱਖ ਹੜਤਾਲ ਰੱਖਣੀ ਹੈ, ਉਹ ਜਾਇਜ਼ ਹੁੰਦੀ ਹੈ। ਉੱਥੇ ਹੋਰ ਕੋਈ ਚਾਰਾ ਨਹੀਂ ਚੱਲਦਾ। ਉੱਥੇ ਨਾ ਤਾਂ ਬੰਦਾ ਰੋਸ ਮੁਜ਼ਾਹਰਾ ਕਰ ਸਕਦਾ ਹੈ, ਨਾ ਉੱਥੇ ਧਰਨਾ ਦੇ ਸਕਦਾ ਹੈ, ਉਹ ਤੇ ਕੈਦ ਦੇ ਵਿੱਚ ਹੈ। ਇਸ ਲਈ ਉਹਨਾਂ ਨੇ ਇੱਕ ਸਿੰਘ ਸਾਹਿਬ ਨੂੰ ਬੇਨਤੀ ਕੀਤੀ ਹੈ। ਮੈਂ ਵੀ ਨਿੱਜੀ ਤੌਰ ਤੇ ਸਿੰਘ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਭਾਈ ਕੁਲਦੀਪ ਸਿੰਘ ਜੀ ਗੜਗੱਜ ਜਿਹੜੇ ਜਥੇਦਾਰ ਨੇ, ਕੇਸਗੜ੍ਹ ਸਾਹਿਬ ਦੇ ਜਥੇਦਾਰ ਨੇ ਤੇ ਕਾਰਜਕਾਰੀ ਜਥੇਦਾਰ ਨੇ ਅਕਾਲ ਤਖਤ ਸਾਹਿਬ ਦੇ, ਉਹਨਾਂ ਨੂੰ ਬੇਨਤੀ ਹੈ ਕਿ ਉਹ ਇਸ ਮਸਲੇ ਦੇ ਵਿੱਚ ਆਪਣਾ ਦਖਲ ਦੇਣ। ਜਲਦੀ ਤੋਂ ਜਲਦੀ ਉਹ ਬਠਿੰਡੇ ਦੇ ਐਸਐਸਪੀ ਨੂੰ ਫੋਨ ਕਰਨ, ਡੀਸੀ ਨੂੰ ਫੋਨ ਕਰਨ, ਫੋਨ ਕਰਕੇ ਸਾਰੀ ਖਬਰਸਾਰ ਲੈਣ ਤੇ ਉੱਥੇ ਕਹਿਣ ਉਹਨਾਂ ਨੂੰ, ਡੀਸੀ ਸਾਹਿਬ ਨੂੰ ਕਹਿਣ ਤੇ ਕਿ ਉਹਨਾਂ ਦਾ ਜਾ ਕੇ ਭਾਈ ਪਤਾ ਸਤਾ ਲਓ। ਇੱਥੋਂ ਤੱਕ ਵੀ ਮੈਂ ਤੇ ਬੇਨਤੀ ਕਰਦਾ ਸਿੰਘ ਸਾਹਿਬ ਆਮ ਵੀ ਜਾਂਦੇ ਆ, ਕਿਉਂਕਿ ਉਹ ਗੁਰਸਿੱਖਾਂ ਦੇ ਸਿੰਘ ਸਾਹਿਬ ਤਾਂ ਕਰਕੇ ਸਿੱਖਾਂ ਨੇ ਬਣਾਏ ਗਏ ਹੈ ਵੀ ਜਿੱਥੇ ਸਿੱਖਾਂ ਨੂੰ ਲੋੜ ਪੈਂਦੀ ਹੈ, ਮੁਸ਼ਕਲ ਬਣਦੀ ਹੈ, ਉੱਥੇ ਜਥੇਦਾਰ ਸਾਹਿਬ ਜਾ ਕੇ ਖੜਨ। ਮੈਂ ਤੇ ਕੁਲਦੀਪ ਸਿੰਘ ਜਥੇਦਾਰ ਸਾਹਿਬ ਨੂੰ ਇਹ ਵੀ ਬੇਨਤੀ ਕਰਨੀ ਚਾਹੁੰਦਾ ਕਿ ਉਹ ਆਪ ਜੇਲ੍ਹ ਦੇ ਵਿੱਚ ਜਾ ਕੇ ਇਹ ਚੀਜ਼ ਨੂੰ ਚੈੱਕ ਕਰਨ। ਉਹਨਾਂ ਨੂੰ ਕੋਈ ਨਹੀਂ ਰੋਕ ਸਕਦਾ, ਕਿਉਂਕਿ ਜਥੇਦਾਰ ਅਕਾਲ ਤਖਤ ਸਾਹਿਬ ਸਾਡੇ ਸਭ ਤੋਂ ਸਿਰਮੌਰ ਹੈ। ਉਹ ਕਿਸੇ ਕੋਰਟ ਦੇ ਥੱਲੇ ਨਹੀਂ ਆਉਂਦੇ, ਕਿਸੇ ਕਚਹਿਰੀ ਦੇ ਥੱਲੇ ਨਹੀਂ ਆਉਂਦੇ, ਉਹ ਜਿੱਥੇ ਚਾਹਣ ਜਾ ਸਕਦੇ ਹੈ। ਜੇਕਰ ਉਹਨਾਂ ਨੂੰ ਰੋਕਣਗੇ ਤੇ ਲੋਕਾਂ ਦੇ ਵਿੱਚ ਗੁੱਸਾ ਭੜਕੇਗਾ। ਇਸ ਲਈ ਜਥੇਦਾਰ ਕੁਲਦੀਪ ਸਿੰਘ ਜੀ ਨੂੰ ਬੇਨਤੀ ਹੈ ਕਿ ਉਹ ਇਸ ਮਸਲੇ ਦੇ ਵਿੱਚ ਪੈ ਕੇ ਜਲਦੀ ਤੋਂ ਜਲਦੀ ਸਿੰਘਾਂ ਦੀ ਭੁੱਖ ਹੜਤਾਲ ਖਤਮ ਕਰਵਾਉਣ ਤੇ ਜਿਹੜਾ ਸਰਕਾਰ ਉਹਨਾਂ ਨਾਲ ਧੱਕਾ ਕਰ ਰਹੀ ਹੈ, ਪ੍ਰਸ਼ਾਸਨ, ਉਹਨਾਂ ਨੂੰ ਮੂੰਹ ਤੋੜ ਜਵਾਬ ਦੇਣ ਕਿ ਸਿੰਘ ਗੁਰੂ ਘਰ ਦੇ ਵਿੱਚ ਆ ਕੇ ਦਰਸ਼ਨ ਕਰ ਸਕਣ, ਧਾਰਮਿਕ ਪੁਸਤਕਾਂ ਕਿਤਾਬਾਂ ਪੜ੍ਹ ਸਕਣ, ਸੈਂਚੀਆਂ ਪੋਥੀਆਂ ਗੁਟਕੇ ਪੜ੍ਹ ਸਕਣ ਤੇ ਨਿਤਨੇਮ ਆ ਕੇ ਕਰ ਸਕਣ, ਅਰਦਾਸ ਬੇਨਤੀ ਕਰ ਸਕਣ। ਉਹਨਾਂ ਦੇ ਜਿੰਨੇ ਮਨੁੱਖੀ ਅਧਿਕਾਰ ਨੇ, ਜਿਵੇਂ ਆਮ ਕੈਦੀ ਦੇ ਅਧਿਕਾਰ ਹੁੰਦੇ ਆ, ਉਹ ਸਾਰੇ ਅਧਿਕਾਰ ਉਹਨਾਂ ਨੂੰ ਦਿੱਤੇ ਜਾਣ। ਜੇਕਰ ਨਹੀਂ ਦਿੱਤੇ ਜਾਂਦੇ ਤੇ ਸਿੱਖ ਪੰਥ ਦੇ ਵਿੱਚ ਜਿਹੜਾ ਰੋਹ ਹੈ ਉਹ ਭਟਕੇਗਾ। ਅੱਗੇ ਥੋੜ੍ਹੇ ਦਿਨਾਂ ਨੂੰ ਵਿਸਾਖੀ ਦਾ ਦਿਹਾੜਾ ਆ ਰਿਹਾ ਹੈ, ਉੱਥੇ ਭਾਈ ਅੰਮ੍ਰਿਤਪਾਲ ਸਿੰਘ ਦੀ ਕਾਨਫਰੰਸ ਹੋਣੀ ਹੈ। ਜੇਕਰ ਇਹ ਮੰਗ ਨਾ ਮੰਨੀ ਗਈ ਤੇ ਇਹ ਕਾਨਫਰੰਸ ਦੇ ਉੱਤੇ ਵੀ ਗੱਲ ਚੱਲੇਗੀ। ਫਿਰ ਉੱਥੇ ਵੀ ਸਾਰੇ ਬੁਲਾਰਿਆਂ ਨੇ ਕਹਿਣਾ ਹੈ, ਉੱਥੇ ਵਿਸਾਖੀ ਤੇ ਇਕੱਠ ਬਹੁਤ ਜ਼ਿਆਦਾ ਹੋਵੇਗਾ ਤੇ ਲੋਕਾਂ ਦੇ ਵਿੱਚ ਫਿਰ ਗੁੱਸਾ ਭੜਕੇਗਾ। ਉਹਦੀ ਸਰਕਾਰ ਤੇ ਪ੍ਰਸ਼ਾਸਨ ਫਿਰ ਜ਼ਿੰਮੇਵਾਰ ਹੋਵੇਗਾ ਜੇਕਰ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਜਾਣ ਦੀ ਖੁੱਲ੍ਹ ਨਹੀਂ ਦਿੰਦੇ। ਸੋ ਦੋਸਤੋ, ਇੰਨੀਆਂ ਕੁ ਸਿੰਘਾਂ ਦੇ ਪੱਖ ਦੇ ਵਿੱਚ ਮੇਰੇ ਵਿਚਾਰਾਂ ਸਨ। ਜਥੇਦਾਰ ਸਾਹਿਬ ਨੂੰ ਬੇਨਤੀ ਸੀ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।